ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਮਨਜੀਤ ਸਿੰਘ ਜੀ ਬੋਲ ਰਹੇ ਸਟੂਡੀਓ ਵਾਲੇ?
ਹਾਂਜੀ ਹਾਂਜੀ ਹਾਂਜੀ, ਮਨਜੀਤ ਸਿੰਘ ਬੋਲਦਾ ਸਰ ਜੀ।
ਹਾਂਜੀ ਸਰ, ਮੈਂ ਇਹ ਤੁਹਾਤੋਂ ਪੁੱਛਣਾ ਚਾਹੁੰਦਾ ਸੀ ਵੀ ਇਹਨਾਂ ਦਿਨਾਂ 'ਚ ਜਿਵੇਂ ਕਮਲ ਕੌਰ ਵਾਲਾ ਕਾਂਡ ਹੋਇਆ, ਉਸ 'ਤੇ ਕਈ ਚਮਕੀਲਾ ਜੀ ਨੂੰ ਇਹ ਕਹਿ ਰਹੇ ਆ ਵੀ ਉਹ ਵੀ ਇਸੇ ਤਰ੍ਹਾਂ ਗੰਦ ਗਾਉਂਦਾ ਸੀਗਾ ਜਾਂ ਇਸ ਤਰ੍ਹਾਂ ਉਹਨੂੰ ਫਿਰ ਸੋਧਾ ਲਾ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਨਾ ਜੀ ਨਾ, ਉਹ ਤਾਂ ਜੀ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਜੀ।
ਜਿਹੜਾ ਤਾਂ ਤੁਸੀਂ ਚਮਕੀਲਾ ਸਾਹਿਬ ਦੀ ਗੱਲ ਕਰਦੇ ਹੋ ਜੀ, ਉਹਨਾਂ ਦੀ ਇੱਕ ਦੇਖੋ ਜੀ ਲੇਖਣੀ ਵੱਖਰੀ ਸੀ, ਜੋ ਸੰਗੀਤ ਸੀ ਉਹ ਅੱਤ ਸੀਗਾ ਜੀ।
ਹਾਂਜੀ। ਜੀ। ਜੀ।
ਦੇਖੋ ਜੀ, ਉਹਨਾਂ ਨੂੰ ਮੇਰੇ ਖਿਆਲ ਗਿਆ ਨੂੰ ਜੱਗ ਤੋਂ 87 'ਚ ਗਏ ਸੀਗੇ ਜੀ ਉਹ, 38 ਸਾਲ ਹੋ ਗਏ ਜੀ।
ਜੀ। ਜੀ।
ਤੇ ਬਥੇਰੀ ਦੁਨੀਆ ਹਵਲੇ ਮਾਰਦੀ ਹੈ ਵੀ ਅਸੀਂ ਚਮਕੀਲੇ ਦੇ ਨੇੜੇ ਤੇੜੇ ਪਹੁੰਚ ਜਾਈਏ ਜੀ।
ਅੱਛਾ ਜੀ।
ਸੰਗੀਤ ਪੱਖੋਂ ਜਾਂ ਮਤਲਬ ਲੇਖਣੀ ਪੱਖੋਂ ਜਾਂ ਗਾਉਣ ਪੱਖੋਂ ਜੀ।
ਹਾਂਜੀ। ਜੀ।
ਤੇ ਦੇਖੋ ਮੈਂ ਸੁਣਦਾ ਰਹਿਣਾ ਸਾਰਾ ਕੁਝ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਇੱਥੇ ਬੰਦਾ ਸਾਫ਼ ਹੋ ਜੇ ਜੀ, ਪਰ ਉਹਦੇ ਕੋਈ 10% ਵੀ ਨੇੜੇ ਤੇੜੇ ਨਹੀਂ ਪਹੁੰਚ ਸਕਿਆ ਜੀ
ਹਾਂਜੀ ਹਾਂਜੀ। ਹਾਂਜੀ। ਇਹਨਾਂ ਸਿੰਗਰਾਂ 'ਚੋਂ?
ਹਾਂ, ਕਿਸੇ ਵੀ ਸਿੰਗਰ ਚੋਂ, ਕਿਸੇ ਕਹਿੰਦੇ ਕਹਾਉਂਦੇ ਸਿੰਗਰਾਂ ਚੋਂ ਜੀ।
ਹਾਂਜੀ।
ਤੇ ਇੱਕ ਮੁੰਡਾ ਜੀ ਚਾਦਰਾ ਬੰਨ੍ਹਦਾ ਜੀ ਉਹ ਚਮਕੀਲਾ ਸਾਹਿਬ ਵਾਂਗੂ, ਤੇ ਉਹਦੀ ਦਿੱਖ ਮਿਲਦੀ ਹੈ, ਪਰ ਜਦੋਂ ਉਹ ਗਾਉਂਦਾ ਜੀ ਉਹ ਤਾਂ ਆਪਣੇ ਆਪ 'ਚ ਐਂ ਜਿਹਾ ਲੱਗਿਆ ਵੀ ਹਾਂ ਮੈਂ ਚਮਕੀਲਾ ਹੀ ਬਣ ਗਿਆ, ਪਰ ਜਦੋਂ ਗਾਉਂਦਾ ਜੀ ਉਦੋਂ ਕੁਝ ਹੋਰ ਹੀ ਨਿਕਲਿਆ ਆਉਂਦਾ ਜੀ।
ਹਾਂਜੀ। ਹੂੰ।
ਲੋਕ ਉਸੇ ਵੀਡੀਓ ਨੂੰ ਚਲੋ ਅੱਗੇ ਚਲਾ ਦਿੰਦੇ ਨੇ ਜੀ। ਮਤਲਬ
ਆਹੋ, ਫਿਰ ਲੋਕ ਚਮਕੀਲਾ ਟੋਲਦੇ ਆ, ਪਰ ਉਹ ਚਮਕੀਲਾ ਨਹੀਂ ਮਿਲਦਾ, ਚਮਕੀਲਾ ਚਮਕੀਲਾ ਹੀ।
ਨਹੀਂ ਮਿਲਦਾ, ਹਾਂ ਨਹੀਂ ਮਿਲਦਾ ਜੀ, ਨਹੀਂ ਮਿਲਦਾ ਜੀ।
ਚਮਕੀਲੇ ਵਰਗਾ ਕੋਈ ਨਹੀਂ। ਇਹ ਜੇ ਮੈਂ ਇੱਕ ਹੋਰ ਗੱਲ ਆ ਵੀ ਦੇਖੋ 40 ਸਾਲ ਤਾਂ ਹੋ ਚੱਲੇ ਹੋਣੇ ਉਹਨਾਂ ਦਾ ਇਸ ਤਰ੍ਹਾਂ ਹੋਇਆਂ ਨੂੰ, ਤੇ ਲੋਕ ਅੱਜ ਵੀ ਉਹਨਾਂ ਦਾ ਹੀ ਨਾਂ ਚਾਲਦੇ ਨੇ। ਕੋਈ ਗੱਲ ਆਉਂਦੀ ਆ ਵੀ ਅੱਜ ਵੀ ਤੁਹਾਨੂੰ ਹੁਣ ਤਾਂ ਬੰਦਾ ਹੀ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹ ਗੱਲ ਇਸ ਤਰ੍ਹਾਂ ਜੀ, ਮਤਲਬ ਦੇਖੋ ਉਦੋਂ ਤਾਂ ਕੁਝ ਵੀ ਨਹੀਂ ਸੀਗਾ, ਢੋਲਕੀ ਵਾਜਾ ਤੇ ਇਹੀ ਹੁੰਦਾ ਸੀਗਾ ਜੀ।
ਹਾਂਜੀ।
ਹੁਣ ਤਾਂ ਬਹੁਤ ਕੁਝ ਬਦਲ ਗਿਆ, ਪਰ ਇੰਨਾ ਬਦਲਣ ਦੇ ਬਾਵਜੂਦ ਵੀ ਕੋਈ ਬੰਦਾ ਨੇੜੇ ਤੇੜੇ ਵੀ ਨਹੀਂ ਲੱਗ ਸਕਿਆ ਜੀ। ਨਹੀਂ ਦੇਖੋ ਜੀ, AI ਨਾਲ ਹੋ ਜਾਂਦਾ ਸਿਸਟਮ ਸਾਰਾ ਜੀ, ਐਡੀਟਿੰਗ ਦੇ ਵਿੱਚ ਫਰਕ ਪੈ ਜਾਂਦਾ ਜੀ।
ਹਾਂ।
ਇਹ ਕਰ ਕਰਾ ਕੇ ਵੀ ਬੰਦਾ ਕੋਈ ਉਹ ਬਸ ਉਹ ਤੋਬਾ ਕਰ ਲੈਂਦਾ ਵੀ ਨਾ ਓਕੇ।
ਯਾਨੀ ਕਿ ਕਲਾਕਾਰੀ 'ਚ ਉਹਦੇ ਮੇਚ ਤੱਕ ਨਹੀਂ, ਕਿਉਂਕਿ ਸੀਮਤ ਜਿਹੇ ਸਾਜ਼ਾਂ ਦੇ ਨਾਲ ਸਟੇਜ ਬੰਨ ਜਾਣੀ। ਅੱਜ ਕਿੰਨਾ ਕੁਛ ਵਾ, ਅੱਜ ਤਾਂ ਸੀਡੀ ਵਾਲੇ ਹੀ ਰਹਿ ਗਏ ਆ ਜੀ ਕਲਾਕਾਰ।
ਹਾਂਜੀ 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 ਹਾਂਜੀ।
ਹਨਾ, ਹੁਣ ਤੁਸੀਂ ਘੜਾ ਘਰੋਟੀ ਜਾਂ ਉਹ ਬਹੁਤ, ਮੈਂ ਕਹਿੰਦਾ ਪੰਜ ਚਾਰ ਹੀ ਸੀ, ਉਹਦੇ ਵਿੱਚ ਵੀ ਤਾਲ ਸੁਰ ਸਾਰਾ ਕੁਝ ਕਿੰਨਾ ਪਰਫੈਕਟ ਹੁੰਦਾ ਸੀ।
ਤਾਲ ਸੁਰ ਦੇ ਵਿੱਚ ਅਸਲ ਦੇ ਵਿੱਚ ਨਾ ਕੀ ਸੀਗਾ ਜੀ ਜੰਡੌਲੀ ਸਾਹਿਬ, ਉਹਨੂੰ ਆਪਣੇ ਆਪ ਦੇ ਵਿੱਚ ਨੌਲੇਜ ਬਹੁਤ ਸੀਗੀ ਜੀ।
ਹਾਂਜੀ ਹਾਂਜੀ।
ਉਹ ਕਿਸ ਤਰ੍ਹਾਂ ਜੀ ਤੁਹਾਨੂੰ ਮੈਂ ਚੱਲ ਦੱਸਦਾ।
ਹੂੰ।
ਇੱਕ ਨਾ ਜੀ ਉਹ 'ਤੇ ਮਤਲਬ ਜੋ ਸੰਜੀਦੇ ਹੁੰਦੇ ਨੇ, ਉਹਨਾਂ ਨੇ ਕੋਈ ਗਲਤ ਸਟੈਪ ਮਾਰਿਆ ਢੋਲ 'ਤੇ ਜੀ, ਢੋਲਕੀ 'ਤੇ।
ਅੱਛਾ ਅੱਛਾ ਜੀ, ਕੋਈ ਥਾਪ ਥੂਪ ਗਲਤ ਲਾ ਤੀ।
ਹਾਂ ਹਾਂ, ਕਿਸੇ ਵੀਡੀਓ 'ਚ ਦੇਖੋ, ਮੈਂ ਦੇਖਿਆ ਹੋਇਆ ਉਹ।
ਹਾਂਜੀ।
ਮਤਲਬ ਉਹ ਜਦੋਂ ਜੀ ਅਗਲੇ ਦਿਨ ਫੇਰ ਉਹਨੇ ਉਹੀ ਸਟੈਪ ਮਾਰਿਆ, ਉਹ ਚਮਕੀਲਾ ਸਾਹਿਬ ਕਹਿੰਦੇ ਵੀ ਉਹ ਅੱਖਾਂ ਦੀ ਘੂਰ ਨਾਲ ਦੇਖਿਆ ਹੋਊਗਾ ਇੱਕ, ਦੇਖੋ ਵੀਡੀਓ ਦੇ ਵਿੱਚ ਤਾਂ ਆਉਂਦਾ ਨਹੀਂ ਜੀ।
ਹੂੰ। ਹਾਂ, ਫਿਰ ਤੂੰ ਇੱਥੋਂ ਰੋਂਗ ਜਾ ਰਿਹਾ ਜਾਂ ਤੂੰ ਵੀ ਪਾਸੇ ਆ, ਹਟ ਕੇ ਆ।
ਉਹ ਜਿਹੜਾ ਬੰਦਾ, ਹਾਂ ਉਹ ਮਤਲਬ ਸੰਜੀਂਦੇ ਨੇ ਕਿਹਾ ਜੀ ਮੈਨੂੰ ਮਾਫ ਕਰ ਦਿਓ।
ਹਾਂ।
ਉਹ ਹਾਂ, ਚਮਕੀਲਾ ਸਾਹਿਬ ਕਹਿੰਦੇ ਵੀ ਤੂੰ ਕੱਲ੍ਹ ਵੀ ਐਂ ਕਰ ਗਿਆ।
ਹਾਂ।
ਇਹਦੇ ਵਿੱਚ ਡੂੰਘਾ ਰਾਜ ਹੈ ਜੀ। ਹੁਣ ਦੇਖੋ 24 ਘੰਟੇ ਹੋ ਗਏ, ਮਤਲਬ ਅਗਲੇ ਦਿਨ ਦਾ ਅਖਾੜਾ 24 ਘੰਟੇ ਤਾਂ ਪਈ ਜਾਂਦੇ ਨੇ ਜੀ।
ਹੂੰ। ਬਿਲਕੁਲ।
ਤੇ ਚਮਕੀਲਾ ਸਾਹਿਬ ਨੇ ਮਤਲਬ ਐਟ ਏ ਟਾਈਮ ਕੁਛ ਨਹੀਂ ਕਿਹਾ ਜੀ ਉਹਨੂੰ।
ਅਗਲੇ ਦਿਨ ਵੀ ਕੁਛ ਨਹੀਂ ਕਿਹਾ, ਪਰ ਜਦੋਂ ਉਹਨੇ ਫੇਰ ਉਹੀ ਮਤਲਬ ਗਲਤ ਉਹ ਸਟੈਪ ਮਾਰਿਆ ਜੀ ਢੋਲਕ ਦਾ।
ਹਾਂ ਹਾਂ, ਗਲਤ ਕੁਛ ਲਾਇਆ ਜੇ ਤਾਂ। ਹਾਂ।
ਹਾਂ, ਉਹਨਾਂ ਨੇ ਸਿਰਫ ਅੱਖਾਂ ਦੇ ਨਾਲ, ਵੀਡੀਓ ਦੇ ਵਿੱਚ ਕੁਛ ਵੀ ਨਹੀਂ ਆਉਂਦਾ, ਉਹਨਾਂ ਨੇ ਸਿਰਫ ਅੱਖਾਂ ਦੀ ਘੂਰ ਮਾਰੀ ਹੋਣੀ ਜੀ ਉਹਨੂੰ।
ਹੂੰ।
ਉਹ ਬੰਦਾ ਕਹਿੰਦਾ ਜੀ ਮੇਥੋਂ ਗਲਤੀ ਹੋ ਗਈ, ਤੇ ਚਮਕੀਲਾ ਸਾਹਿਬ ਕੁਛ ਵੀ ਨਹੀਂ ਬੋਲੇ, ਮਤਲਬ ਨਾਲ ਦੀ ਨਾਲ ਉਹਨੇ ਫਿਰ ਗਾਹਾਂ ਤੂੰਬੀ ਤੋਂ ਪਹਿਰਾ ਮਾਰ ਕੇ ਸਟਾਰਟ ਕਰਤਾ ਜੀ ਕੰਮ ਵੀ ਉਹ।
ਵਾਹ, ਕਿਆ ਬਾਤਾਂ! ਤੁਸੀਂ ਇਹ ਸੋਚੋ ਵੀ ਉਸ ਬੰਦੇ ਨੇ ਇਹ ਵੀ ਨਹੀਂ ਅੱਜ ਵਾਂਗੂ ਵੀ ਬੋਲਣ ਲੱਗ ਪਿਆ ਜਾਂ ਕੁਛ, ਇਸ਼ਾਰਿਆਂ ਨਾਲ ਹੀ।
ਹਾਂ ਹਾਂ ਜੀ ਹਾਂ, ਦੇਖੋ ਜੀ ਉਹ ਅਖਾੜਾ ਵੀ ਖਤਮ ਹੋਊਗਾ ਪਹਿਲੇ ਦਿਨ, ਘਰੇ ਵੀ ਗਏ ਹੋਣਗੇ, ਸ਼ਾਮ ਨੂੰ ਇਕੱਠੇ ਵੀ ਬੈਠੇ ਹੋਣਗੇ, ਪਰ ਨਾ ਕੋਈ ਗੱਲ ਨਹੀਂ ਕਰੀ। ਅਗਲੇ ਦਿਨ ਵੀ ਅਖਾੜਾ ਸਟਾਰਟ ਹੋ ਗਿਆ, ਅਖਾੜਾ ਲੱਗਣ ਤੋਂ ਪਹਿਲਾਂ ਵੀ ਕੁਛ ਨਹੀਂ ਕਿਹਾ ਵੀ ਤੂੰ ਕੱਲ੍ਹ ਐਂ ਕੀਤਾ, ਪਰ ਜਦੋਂ ਉਹਨੇ ਦੁਬਾਰੇ ਫੇਰ ਗਲਤੀ ਕੀਤੀ ਫੇਰ ਵੀ ਕੁਛ ਨਹੀਂ ਕਿਹਾ, ਪਰ ਅੱਖਾਂ ਦੀ ਘੂਰ ਮਾਰੀ ਉਹਨੂੰ ਬੰਦੇ ਨੂੰ ਜੀ।
ਹੂੰ। ਜੀ।
ਤੇ ਉਹ ਬੰਦਾ ਕਹਿੰਦਾ ਜੀ ਮੈਨੂੰ ਮਾਫ਼ ਕਰ ਦਿਓ ਜੀ। ਉਹ ਕਹਿੰਦਾ ਵੀ ਕੱਲ੍ਹ ਵੀ ਤੂੰ ਐਂ ਕੀਤਾ ਸੀਗਾ। ਦੇਖੋ ਇਦੂ ਵੱਡੀ ਵੱਧ ਕੋਈ ਗੱਲ ਨਹੀਂ ਕੀਤੀ ਜੀ। ਪਰ ਮੈਂ ਨਾ ਜੀ ਜੰਡੌਲੀ ਸਾਹਿਬ ਜੀ, ਦੇਖੋ ਜੀ ਮੈਂ 1991 ਦੇ ਵਿੱਚ ਕੰਮ ਕਰਨ ਲੱਗਾ ਸੀ ਫੋਟੋਗ੍ਰਾਫੀ ਦਾ।
ਬਿਲਕੁਲ। ਹਾਂਜੀ। ਜੀ।
ਹਾਂ, ਸਾਰੀ ਤਕਰੀਬਨ ਮੈਂ A to Z ਦੇਖੋ ਜੀ, ਗੁਰਦਾਸ ਮਾਨ ਸਾਹਿਬ ਤੋਂ ਕੋਈ ਉੱਪਰ ਨਹੀਂ ਗਾ।
ਹੂੰ।
ਹਾਂ, ਬੱਬੂ ਮਾਨ ਸਾਹਿਬ ਤਾਂ ਮੈਂ ਹਰ ਸਾਲ ਹੀ ਡੇਢ ਨੂੰ ਮਤਲਬ ਕਵਰ ਕਰਦਾ ਜੀ।
ਹਾਂਜੀ ਹਾਂ। ਹਾਂਜੀ।
ਤੇ ਚਲੋ ਠੀਕ ਨੇ ਇਹ ਕਲਾਕਾਰ ਬਈ, ਪਰ ਬਾਕੀ ਕਲਾਕਾਰ ਬਹੁਤ ਕਵਰ ਕੀਤੇ ਨੇ। ਉਹ ਗੱਲ ਇਹ ਹੁੰਦੀ ਹੈ ਜੀ, ਮਤਲਬ ਜਦੋਂ ਉਹਨਾਂ ਤੋਂ ਆਪ ਤੋਂ ਕੁਛ ਨਹੀਂ ਹੁੰਦਾ ਜੀ, ਉਹ ਫਿਰ ਨਾ ਜਿਹੜੇ ਢੋਲਕ ਮਾਸਟਰ ਜਾਂ ਦੂਜੇ ਹੁੰਦੇ ਨੇ, ਮਿਊਜ਼ੀਸ਼ੀਅਨ ਹੁੰਦੇ ਨੇ ਜੀ, ਉਹਨਾਂ ਦੇ ਗੁੱਸਾ ਕਰ।
ਹਾਂਜੀ। ਉਹਨਾਂ ਨੂੰ ਲੱਗ ਪੈਂਦੇ ਆ।
ਹਾਂ, ਪਰ ਚਮਕੀਲਾ ਸਾਹਿਬ ਦੀ ਮੈਂ ਉਹ ਗੱਲ ਦੇਖੀ ਸੋਚ ਕੇ ਵੀ ਉਹ ਬੰਦੇ ਨੇ ਗਲਤੀ ਵੀ ਕਰੀ, ਪਰ ਉਹਨੇ ਫੇਰ ਵੀ ਕੁਛ ਨਹੀਂ ਕਿਹਾ, 24 ਘੰਟੇ ਆਪਣੇ ਮਨ 'ਚ ਰੱਖੀ। ਫੇਰ ਉਹਨੇ ਕਿਹਾ ਜੋ ਦੁਬਾਰੇ ਫਿਰ ਗਲਤੀ ਕਰਤੀ। ਤੁਸੀਂ ਹੁਣ ਕੈਸਟਾਂ ਕੱਢ ਕੇ ਦੇਖੋ, ਮੌਕੇ ਦੀ ਮੌਕੇ ਤਾੜ ਦਿੰਦੇ ਨੇ ਸੰਗੀਤ ਆਪਣੇ ਸੰਗੀਤ।
ਬਿਲਕੁਲ ਬਿਲਕੁਲ। ਦੂਜੇ ਕਿਤੇ ਦੇਖੋ, ਮੈਂ ਇੱਕ ਗੱਲ ਹੈ ਜੀ, ਅੱਜ ਤਾਂ ਇੱਜ਼ਤ ਹੀ ਨਹੀਂ ਕਰਦੇ ਜੀ ਹੁਣ ਤਾਂ ਕੋਈ।
ਹਾਂਜੀ
ਅੱਛਾ, ਕਲਾਕਾਰ ਸਾਥੀਆਂ ਦੀ ਇੱਜ਼ਤ ਨਹੀਂ, ਚਮਕੀਲਾ ਜੀ ਉਹ ਬਹੁਤ ਇੱਜ਼ਤ ਕਰਦੇ ਤੇ ਰਿਸਪੈਕਟ।
ਹਾਂ,
ਇੱਕ ਗੱਲ ਹੋਰ ਆ, ਤੇ ਉਹ ਤਾਂ ਕਹਿੰਦੇ ਪਰਿਵਾਰ ਵਾਂਗੂ ਸਮਝਦੇ ਹੁੰਦੇ ਸੀ।
ਪਰਿਵਾਰ ਜੀ, ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ। ਅੱਛਾ ਤੁਸੀਂ ਵੀਡੀਓ ਦੇਖੋ
ਅੱਛਾ, ਜਿਹੜੀ ਇੱਕ ਗੱਲ ਹੋਰ ਆ ਜੀ ਤੁਹਾਡੀ ਗੱਲ, ਕਹਿੰਦੇ ਜਿਸ ਪਰਿਵਾਰ ਦੇ ਵਿੱਚ ਜਿਹਦੇ ਢੋਲੀ ਦੇ ਜਾਂ ਕਿਸੇ ਦੇ ਮਜੀਸ਼ੀਅਨ ਦੇ ਘਰ ਜਾਂਦੇ ਹੁੰਦੇ ਸੀ, ਉਹਦੇ ਪੈਸੇ ਦੇ ਕੇ ਆਉਂਦੇ ਹੁੰਦੇ ਸੀਗੇ 500-700 ਸਾਰਿਆਂ ਨੇ ਦੇਣੇ ਪਏ, ਉਹਦਾ 2-4 2000 ਰੁਪਈਆ। ਉਹਨਾਂ ਦਿਨਾਂ 'ਚ ਤਾਂ ਚਲੋ 500 ਰੁਪਈਆ ਵੀ ਬਹੁਤ ਹੁੰਦਾ ਹੋਣਾ।
ਲਾਸਟ ਦੇ ਵਿੱਚ ਨਾ ਜੀ ਮੁੰਡਾ ਉਹ ਆਪਣਾ ਕਿਹੜਾ ਸੀਗਾ ਜੀ ਉਹ ਸਟੇਟ ਸੈਕਟਰੀ, ਉਹ ਆਪਣਾ ਮਣਕੂ, ਦੂਜਾ ਇੱਕ ਮੁੰਡਾ ਹੋਰ ਵੀ ਸੀ ਜੀ।
ਹੂੰ। ਮਣਕੂ।
ਉਹ ਕਹਿੰਦੇ ਵੀ ਸਾਡਾ ਘਰ ਦੀ ਟੈਨਸ਼ਨ ਨਹੀਂ ਤੀ, ਬਿਲਕੁਲ ਟੈਨਸ਼ਨ ਨਹੀਂ ਸੀ, ਚੁੱਪ ਕਰਕੇ ਗੱਡੀ 'ਚ ਬਹਿ ਜਾਂਦੇ, ਜੇ ਕੋਈ ਪ੍ਰੋਬਲਮ ਹੁੰਦੀ ਮਤਲਬ ਪੈਸੇ ਕੋਈ ਨਾਨਕ ਛੱਕ ਆ ਜਾਂਦੀ, ਬਸ ਚਮਕੀਲਾ ਸਾਹਿਬ ਆਪ ਹੀ ਸਮਝਦੇ ਵੀ ਸਾਨੂੰ ਤਾਂ ਕੋਈ ਟੈਨਸ਼ਨ ਨਹੀਂ ਤੀ।
ਹੂੰ। ਹੂੰ। ਹਾਂ। ਹੂੰ। ਹੂੰ।
ਮਤਲਬ ਉਹ ਇੱਕ
ਸਾਰਾ ਕੁਝ ਜਾਣੀ ਪਰਿਵਾਰ ਹੀ ਸੀ, ਉਹਨਾਂ ਨੇ ਸਮਝਿਆ ਆਪਣਾ।
ਹਾਂ, ਉਹਨਾਂ ਨੇ ਪਰਿਵਾਰ ਸਮਝਿਆ ਜੀ। ਇੱਕ ਤੁਸੀਂ ਹੋਰ ਨੋਟ ਕਰਿਓ, ਜਿੰਨੇ ਵੀ ਅਖਾੜੇ ਨੇ ਜੀ, ਜਿੰਨੇ ਵੀ ਸੰਜਿੰਦੇ ਨੇ ਨਾ, ਉਹ ਉਹਨਾਂ ਦਾ ਚਮਕੀਲਾ ਸਾਹਿਬ ਦਾ ਪੂਰਾ ਸਾਥ ਦਿੰਦੇ ਨੇ ਤਨੋਂ ਮਨੋਂ, ਐਨ ਇੱਕ ਨੰਬਰ।
ਹੂੰ।
ਐਂ ਜੀ ਨਹੀਂ ਹੈਗਾ ਵੀ ਅਸੀਂ ਉਰੇ ਤਨਖਾਹ ਤੇ ਆਏ ਹਾਂ ਜਾਂ ਕਿਸ ਤਰ੍ਹਾਂ ਵੀ, ਉਹ ਐਂ ਸੋਚ ਰਹੇ ਨੇ ਵੀ ਸਾਡਾ ਹੀ ਗਰੁੱਪ ਚੱਲ ਰਿਹਾ ਜੀ ਇੱਕ।
ਬਸ ਬਿਲਕੁਲ, ਤਾਂ ਹੀ ਇੰਨਾ ਮੱਝ ਕੇ ਇੱਕ ਦੂਜੇ ਨਾਲ ਉਹਨਾਂ ਦਾ ਸਾਰਾ ਕੁਝ ਰਲਦਾ ਸੀ, ਤਾਂ ਹੀ ਇੰਨਾ ਵਧੀਆ ਉਹਨਾਂ ਦਾ ਗਰੁੱਪ ਬਣਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਇੱਕ ਬੰਦਾ ਗਲਤ ਆ ਗਿਆ ਸੀਗਾ ਜੀ ਗਰੁੱਪ ਦੇ ਵਿੱਚ, ਉਹ ਬਸ ਉਹ ਫਿਰ ਚੱਲ ਫੈਂਟਿਆ ਹੋਊਗਾ, ਪਰ ਆਪਾਂ ਗੱਲ ਨਹੀਂ ਕਰਨੀ।
ਜੀ। ਅੱਛਾ। ਆਵੇ ਉਹਨਾਂ ਨੂੰ ਕੱਢ ਦਿੱਤਾ, ਪਰ ਜਾਣੀ ਕਿ ਉਹਨਾਂ ਨੇ ਗਲਤ ਬੰਦਾ ਨਹੀਂ ਦੇਖਿਆ, ਕਹਿੰਦੇ ਕੋਈ ਆਂਡਾ ਮੀਟ ਪੀ ਕੇ ਸਟੇਜ ਤੇ ਨਹੀਂ ਚੜ੍ਹ ਸਕਦਾ ਸੀਗਾ।
ਹਾਂ, ਕੱਢਦਾ ਉਹ ਨਾ ਜੀ ਨਾ, ਨਾ ਜੀ ਨਾ,
ਅਸੂਲ ਬਹੁਤ ਕਹਿੰਦੇ ਚਮਕੀਲਾ ਜੀ ਦੇ ਕਰੜੇ ਸੀ।
ਦੇਖੋ ਜੀ, ਇੰਨਾ ਅਸੂਲ ਵਧੀਆ ਸੀਗੇ ਵੀ ਅੱਜ ਤੱਕ ਕੋਈ ਵੀ ਉਹ ਪੈਗ ਨਹੀਂ ਕਦੇ ਆਪਣੇ ਸਟੇਜ ਤੇ ਲਾਇਆ ਸੀਗਾ।
ਹਾਂ, ਦੇਖੋ ਕਿੱਡੀ ਵੱਡੀ ਗੱਲ ਹੈ ਜੀ।
ਹਾਂਜੀ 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 ਹਾਂਜੀ।
ਹਾਂਜੀ
ਤੇ ਉਹ ਜਿਹੜਾ ਹਰਿਆਣਾ ਦਾ ਬੰਦਾ ਸੀ, ਆਪਣੀ ਗੱਲ ਵਿਚਾਲੇ ਰਹਿ ਗਈ ਸੀ, ਉਹਨੇ ਕੋਈ ਹਰਕਤ ਕੀਤੀ, ਮਤਲਬ ਦੂਜੇ ਸਾਜੀ ਕਹਿੰਦੇ ਵੀ ਦੇਖੋ ਨਾ, ਇਹਨੂੰ ਕੱਢੋ ਜੀ ਪਹਿਲਾਂ, ਵੀ ਅਸੀਂ ਵੀ ਅਮਰਜੋਤ ਸਾਡੀ ਮਾਵਾਂ ਵਰਗੇ, ਸਾਡੀ ਭੈਣਾਂ ਵਰਗੇ ਨਾ।
ਹਾਂਜੀ ਹਾਂਜੀ, ਬਿਲਕੁਲ।
ਅਗਲੇ ਦਿਨ ਹੀ ਗੈਟ ਆਊਟ ਕਰਤਾ ਜੀ ਬੰਦਾ ਉਹ।
ਹਾਂ, ਇਹ ਬਹੁਤ ਵੱਡੀ ਗੱਲ ਸੀਗੀ।
ਹਾਂ, ਉਹ ਮਤਲਬ ਸੰਜੀਦਿਆਂ ਨਹੀਂ ਕੀਤਾ, ਚਮਕੀਲਾ ਸਾਹਿਬ ਨੇ ਉਹਨੂੰ ਕੁਛ ਨਹੀਂ ਕਿਹਾ, ਉਹ ਕਹਿੰਦੇ ਵੀ ਤੈਂ ਨਹੀਂ ਆਉਣਾ ਜੇ ਤੂੰ ਆਏਗਾ ਅਸੀਂ ਨਾਲ।
ਹਾਂ, ਉਹ ਬਹੁਤ ਦਿਲ ਦੇ ਨਰਮ ਬੰਦਾ ਸੀਗਾ।
ਹਾਂਜੀ ਹਾਂ, ਗੱਲ ਸੁਣੋ ਜੀ ਇੱਕ, ਉਹ ਚਮਕੀਲਾ ਸਾਹਿਬ ਤੱਕ ਨਾ ਗੱਲ ਪਹੁੰਚੀ ਨਾ ਕੀਤੀ, ਉਹ ਕਹਿੰਦੇ ਵੀ ਤੈਂ ਜਾਣਾ ਨਹੀਂ ਹੈਗਾ, ਬਸ ਤੂੰ ਗੱਡੀ 'ਚ ਉੱਤਰ ਥੱਲੇ ਜਾ, ਤੈਨੂੰ ਅਸੀਂ ਨਾਲ ਨਹੀਂ ਚੜ੍ਹਨਾ ਹੈਗਾ।
ਹੂੰ, ਹੂੰ,
ਉਹ ਬੰਦਾ ਜੀ ਮਤਲਬ ਇੰਨੀ ਬੇਸ਼ਰਮੀ ਮਹਿਸੂਸ ਕੀਤੀ, ਅਗਲੇ ਦਿਨ ਆਪਣਾ ਬੋਰੀਆ ਬਿਸਤਰੇ ਚੱਕਿਆ, ਚੱਲ ਬਾਈ ਭੱਜ ਗਿਆ ਜੀ।
ਮਿਲ ਗਿਆ। ਹਾਂ, ਇਹ ਵੱਡੀ ਗੱਲ ਹੁੰਦੀ।
ਹਾਂਜੀ
ਬਹੁਤ ਇੱਜ਼ਤ ਦੇ ਸਤਿਕਾਰ ਨਾਲ ਵਾਕਿਆ ਹੀ ਰਹਿੰਦੇ ਸੀਗੇ, ਜਾਣੀ ਕਿ ਨਾਲ ਵੀ ਜਿੰਨੇ ਜਣੇ ਸੀ ਪਰਿਵਾਰ ਵਾਂਗੂ ਸੀਗਾ।
ਹਾਂ।
ਇਹ ਉਹਨਾਂ ਦੇ ਹਿੱਸੇ ਆਇਆ ਜੀ। ਅੱਜ ਵਾਲੇ ਕਲਾਕਾਰਾਂ ਕੋਲ ਕੁਝ ਨਹੀਂ, ਇਹ ਤਾਂ ਬਸ ਉਹ ਗਿਆ ਨਹੀਂ ਘੜੀ ਜੋ ਹੋਏ ਉਹਨੂੰ ਬੁਰਾ ਭਲਾ ਬੋਲਦਾ ਹੁੰਦਾ, ਉਹ ਸਮਾਂ ਹੀ ਨਹੀਂ ਰਿਹਾ ਜੀ।
ਦੇਖੋ ਜੀ ਜੰਡੋਲੀ ਸਾਹਿਬ, ਜਿੰਨੇ ਕਲਾਕਾਰ ਨੇ ਜੀ, ਜੇ ਉਹ ਚਮਕੀਲੇ ਦਾ ਨਾ ਨਾਂ ਲੈ ਲੈਣਗੇ, ਕਿਸੇ ਵੀ ਗੀਤ ਵਿੱਚ ਫਿੱਟ ਕਰ ਦੇਣਗੇ, ਉਹੀ ਗਾਣਾ ਜੀ ਮਿਲੀਅਨ ਚੜ੍ਹਦਾ ਜੀ।
ਹੂੰ ਹੂੰ ਬਿਲਕੁਲ ਜੀ, ਹਿੱਟ ਹੁੰਦਾ, ਅੱਜ ਵੀ ਨਾਂ ਚੱਲਦਾ, 40 ਸਾਲ ਬਾਅਦ ਸਿੱਕਾ ਚੱਲਦਾ ਚਮਕੀਲੇ ਦਾ ਜੀ।
ਦੇਖੋ 40 ਸਾਲਾਂ ਬਾਅਦ। ਹਾਂਜੀ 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 ਹਾਂਜੀ।
ਹਾਂਜੀ ਹਾਂ, ਚਲੋ ਠੀਕ ਹੈ ਜੀ ਫਿਰ, ਹੈ ਓਕੇ। ਤੇ ਮਨਜੀਤ ਸਿੰਘ ਜੀ, ਧੰਨਵਾਦ ਤੁਹਾਡਾ, ਤੇ ਆਪਾਂ ਫਿਰ ਗਾਂਹ ਜੁੜੇ ਰਹਿਣਾ, ਫਿਰ ਆਪਾਂ ਤੁਹਾਡੇ ਤੋਂ ਬਹੁਤ ਜਾਣਕਾਰੀਆਂ ਲੈਣੀਆਂ ਚਮਕੀਲਾ ਜੀ ਬਾਰੇ।
ਹਾਂ ਹਾਂ, ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ, ਠੀਕ ਹੈ ਜੀ, thank you ਬਾਈ ਜੀ ਜੰਡੋਲੀ ਸਾਹਿਬ, thank you.
ਹਾਂ ਹਾਂਜੀ ਜੀ, ਠੀਕ ਹੈ ਜੀ, ਠੀਕ।
ਠੀਕ।